ਜੀ, ਮੇਰਾ ਨਾਂ ਰਾਣੀ ਹੈ, ਅਸੀਂ ਮਤੌਲੀ ਤੋਂ ਆਏ ਹਾਂ ਜੀ।
ਓਕੇ ਜੀ। ਭੈਣ ਜੀ, ਜਿਵੇਂ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਜੀ, ਮੇਰੇ ਸਿਰ 'ਚ ਤੇ ਪੇਟ 'ਚ ਪ੍ਰੋਬਲਮ ਸੀ ਜੀ।
ਸਿਰ 'ਚ ਤੇ ਪੇਟ 'ਚ ਪ੍ਰੋਬਲਮ ਸੀ। ਕਿੰਨੇ ਕੁ ਸਾਲਾਂ ਤੋਂ ਜੀ?
ਇਹ 5-6 ਸਾਲ ਹੋ ਗਏ ਸੀ ਜੀ।
ਕਿੰਨੀਆਂ ਕੁ ਦਵਾਈਆਂ ਖਾਧੀਆਂ ਜੀ ਤੁਸੀਂ?
ਬੜੀਆਂ ਦਵਾਈਆਂ ਖਾਧੀਆਂ ਜੀ ਮੈਂ।
ਕੋਈ ਫਰਕ ਪੈਂਦਾ ਨਹੀਂ ਸੀ ਕੋਈ?
ਨਹੀਂ ਜੀ, ਕੋਈ ਫਰਕ।
ਕੀ ਦਿੱਕਤ ਆਉਂਦੀ ਸੀ ਭੈਣ ਜੀ ਪੇਟ ਦੀ?
ਪੇਟ 'ਚ ਜੀ ਮੇਰੇ ਦਰਦ ਹੁੰਦਾ ਸੀ ਭਾਰੀ ਭਾਰੀ, ਵੈਸੇ ਦਿੱਕਤ ਆਉਂਦੀ ਹੁੰਦੀ ਸੀ।
ਵੀ ਜਦੋਂ ਕੁਝ ਖਾਂਦੇ ਸੀ ਐਂ ਹੋਈ ਜਾਂਦਾ ਸੀ?
ਨਹੀਂ, ਜਦੋਂ ਜੀ ਕੁਝ ਖਾਂਦੇ ਸੀ ਜੀ ਉਦੋਂ।
ਉਦੋਂ ਦਰਦ ਹੋਣ ਲੱਗ ਜਾਂਦਾ ਸੀ। ਮਤਲਬ ਖਾਧਾ ਪੀਤਾ ਪੂਰਾ ਨਹੀਂ ਜਾਂਦਾ?
ਹਾਂਜੀ, ਪੂਰਾ ਨਹੀਂ ਖਾਂਦਾ।
ਕੀ ਕੰਡੀਸ਼ਨ ਹੋ ਗਈ ਸੀ ਭੈਣ ਜੀ ਤੁਹਾਡੀ?
ਬਸ ਬਹੁਤ ਜੀ, ਬਸ ਠੀਕ ਸੀ ਬਹੁਤ ਇਹ।
ਅੱਛਾ ਜੀ।
ਹਿੱਲਣ ਲੱਗ ਗਏ ਸੀ।
ਮਤਲਬ ਜਿਵੇਂ ਕੰਮ ਕੁਮ ਕਰ ਲੈਂਦੇ ਸੀ ਸਾਰਾ ਪਹਿਲਾਂ?
ਹਾਂਜੀ। ਨਹੀਂ ਜੀ, ਇੰਨਾ ਕੰਮ ਨਹੀਂ ਬਣਦਾ ਸੀ ਮੇਰੇ ਤੋਂ ਜੀ।
ਅੱਛਾ ਜੀ, ਕੀ ਦਿੱਕਤ ਆਉਂਦੀ ਸੀ?
ਬਹੁਤ ਬਸ ਜੀ ਪੇਟ 'ਚ ਪ੍ਰੋਬਲਮ ਸੀ ਜ਼ਿਆਦਾ ਜ਼ਿਆਦਾ ਸਿਰ 'ਚ ਜੀ, ਹਾਂਜੀ।
ਅੱਛਾ ਜੀ। ਸਿਰ ਤੇ ਪੇਟ 'ਚ ਪ੍ਰੋਬਲਮ ਹੋਣ ਕਰਕੇ ਵੀ ਕੰਮ ਨਹੀਂ ਵੀਕਨੈਸ ਜ਼ਿਆਦਾ ਆ ਗਈ।
ਜ਼ਿਆਦਾ ਕਮਜ਼ੋਰ ਹੋ ਗਏ ਸੀ। ਹਾਂਜੀ।
ਜਿਵੇਂ ਹੁਣ ਜੂਸ ਪੀਤੇ ਨੇ ਤੁਸੀਂ ਨੇ, ਇੱਕ ਕੋਰਸ ਪੂਰਾ ਕਰ ਲਿਆ 50 ਦਿਨਾਂ ਦਾ।
ਹਾਂਜੀ।
ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ ਜੀ?
ਬਹੁਤ ਫਰਕ ਪਿਆ ਜੀ।
ਹੁਣ ਸਿਰ ਦਰਦ ਤਾਂ ਨਹੀਂ ਹੁੰਦਾ ਜੀ?
ਨਹੀਂ ਜੀ, ਹੁਣ ਨਹੀਂ।
ਪੇਟ ਦੀ ਪ੍ਰੋਬਲਮ ਜੀ?
ਨਹੀਂ, ਕੁਛ।
ਹੁਣ ਪੂਰਾ ਖਾਣੇ ਪੀਣੇ?
ਹਾਂਜੀ, ਪੂਰਾ।
ਜਿਹੜੀ ਵੀਕਨੈਸ ਸੀ?
ਬਸ ਉਹ ਠੀਕ ਹੈ ਜੀ ਹੁਣ ਸਰੀਰ।
ਕੰਮ ਕੁਮ ਕਰ ਲੈਂਦੇ ਹੋ ਬਈ ਪੂਰਾ?
ਹਾਂਜੀ। ਹਾਂਜੀ, ਬਹੁਤ ਵਧੀਆ ਕੰਮ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਜੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਬਸ ਜੀ, ਇਹ ਦਵਾਈ ਖਾ ਲੈਣੀ ਸਰ ਜੀ ਕੋਲੋਂ ਪਹੁੰਚ ਆਪਣਾ ਠੀਕ ਹੋ ਹਾਂਜੀ, ਠੀਕ।
ਓਕੇ। ਬੋਡੀ ਸਰਵਿਸ ਵਰਤ ਲੈਣ, ਠੀਕ ਹੋ ਸਕਦਾ। ਧੰਨਵਾਦ ਭੈਣ ਜੀ।